ਦੇਣਾ ਲਾਂਬਾ। ਘਰੇ ਬੈਠੇ ਸੀ, ਬਹੁਤ ਮਾਨ ਸਤਿਕਾਰ ਦਿੱਤਾ ਭਾਜੀ ਹੋਣਾ ਨੇ। ਸੋ ਕਹਿੰਦੇ ਜੀ ਪੌਣੀ ਬੋਤਲ ਲਾ ਦਿਓ। ਪੌਣ 'ਚ ਕੰਮ ਮਾੜਾ ਨਹੀਂ ਹੁੰਦਾ ਜੀ, ਹਨਾ? ਕੋਈ ਵੀ ਕੰਮ ਸ਼ੁਰੂ ਕਰਨਾ ਹੀ ਮਾੜਾ ਹੁੰਦਾ ਹੈ। ਸੋ ਕੀ ਲਿਖਿਆ ਹੈ? ਉਹ ਸੱਸ ਮੇਰੀ ਤੈਨੂੰ ਨੀ ਇੱਕ ਦੇਣਾ ਲਾਂਬਾ, ਆ ਪੁੱਤ ਤੇਰੇ ਵਿਗੜੇ ਨੂੰ ਦੱਸ ਹੁਣ ਕਿੱਦਾਂ ਸਾਂਭਾਂ। ਉਹ ਜਦ ਦੁੱਧ ਘਿਓ ਦੇ ਨਾਲ ਰੱਜਦਾ ਸੀ, ਤੜਕੇ ਉੱਠ ਕੇ ਭੱਜਦਾ ਸੀ, ਤਾਂ ਪੁੱਤ ਸੀ ਤੇਰਾ। ਹੁਣ ਪੌਣੀ ਬੋਤਲ ਪੌਣੀ ਬੋਤਲ ਹੀ ਪੀ ਜਾਂਦਾ ਤਾਂ ਬਣ ਗਿਆ ਮਾਇਆ ਮੇਰਾਣੀ। ਹੁਣ ਪੌਣੀ ਬੋਤਲ। ਛੋਟੀ ਜਿਹੀ ਗੱਲ ਸੁਣਾ ਦਿੰਨੀ ਆ, ਜ਼ਿਆਦਾ ਗਾਣਾ ਜ਼ਿਆਦਾ ਵਧੀਆ ਲੱਗਦਾ ਹੈ। ਕਹਿੰਦੇ ਜਦੋਂ ਮੁੰਡੇ ਵਾਲੇ ਜਾਂਦੇ ਆ ਨਾ ਕੁੜੀ ਨੂੰ ਦੇਖਣ, ਤੇ ਅੱਗੋਂ ਕੁੜੀ ਦੀ ਮਾਂ ਕਿਤੇ ਮੁੰਡੇ ਦੀ ਮਾਂ ਨੂੰ ਪੁੱਛ ਲਵੇ ਨਾ, ਭੈਣ ਜੀ ਮੁੰਡਾ ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦਾ? ਤੇ ਅੱਗੋਂ ਮੁੰਡੇ ਦੀ ਮਾਂ ਕਹੂਗੀ, ਲੈ ਭੈਣ ਜੀ ਤੁਸੀਂ ਦਾਰੂ ਦੀ ਗੱਲ ਕਰਦੇ, ਮੇਰੇ ਮੁੰਡੇ ਨੂੰ ਤਾਂ ਕਿਤੇ ਚਾਹ ਦਾ ਨਸ਼ਾ ਨਹੀਂ, ਸੁੱਖ ਨਾਲ ਸਵੇਰੇ ਭੱਜਣ ਜਾਂਦਾ ਹੈ। ਤੇ ਕਹਿੰਦੇ ਇਹੀ ਕਿਤੇ ਵਿਆਹ ਤੋਂ ਬਾਅਦ ਲੇਟ ਕਸੇਟ ਮੁੰਡਾ ਘਰੇ ਆ ਜਾਵੇ ਤੇ ਨੌ ਰਾਣੀ ਸਵੇਰੇ ਫੇਰ ਆਪਣੀ ਸੱਸ ਮਾਂ ਨੂੰ ਕਹਿੰਦੀ ਆ, ਮੰਮੀ ਜੀ ਇਹ ਨਾ ਹੁਣ ਲੇਟ ਆਉਂਦੇ ਆ ਤੇ ਇਹਨਾਂ ਦੇ ਤਿੰਨ ਚਾਰ ਪੈਗ ਵੀ ਲੱਗੇ ਹੁੰਦੇ ਆ। ਅੱਗੋਂ ਸੱਸ ਬਣਾ ਸਵਾਰ ਕੇ ਪਤਾ ਕੀ ਕਹਿੰਦੀ ਹੈ, ਪਹਿਲਾਂ ਤਾਂ ਆਹ ਕੁਛ ਨਹੀਂ ਸੀ ਕਰਦਾ, ਤੂੰ ਜਾਣ ਅੱਜ ਜਦੋਂ ਦਾ ਵਿਆਹ ਆ ਉਹੋ ਜਿਹਾ ਇਹੋ ਜਿਹੇ ਖੇਖਣ ਕਰਨ ਲੱਗਿਆ, ਪਤਾ ਨਹੀਂ ਕਿਹੜਾ ਚੋਰ ਆਪਣੇ ਮਨ ਨੂੰ ਮੇਰਾ ਪੁੱਤ ਲਾਈ ਬੈਠਾ, ਨਾ ਤੂੰ ਜਾਣ। ਫਿਰ ਅੱਗੋਂ ਨੂੰ ਨੌ ਰਾਣੀ ਕੀ ਕਹਿੰਦੀ ਆ, ਸੁਣ ਕੇ ਜਰਾ। ਸੱਸ ਮੇਰੀਏ ਤੈਨੂੰ ਨੀ ਇੱਕ ਦੇਣਾ ਲਾਂਬਾ, ਪੁੱਤ ਤੇਰੇ ਵਿਗੜੇ ਨੂੰ ਹਨ ਕਿੱਦਾਂ ਸਾਂਭਾਂ। ਸੱਸ ਮੇਰੀਏ ਤੈਨੂੰ ਨੀ ਇੱਕ ਦੇਣਾ ਲਾਂਬਾ, ਪੁੱਤ ਤੇਰੇ ਵਿਗੜੇ ਨੂੰ ਦੱਸਣ ਕਿੱਦਾਂ। ਜਦ ਦੁੱਧ ਦੇ ਨਾਲ ਰੱਜਦਾ ਸੀ ਤੇ ਤੜਕੇ ਉੱਠ ਕੇ ਭੱਜਦਾ ਸੀ, ਜਦ ਦੁੱਧ ਦੇ ਨਾਲ ਰੱਜਦਾ ਸੀ ਤੇ ਤੜਕੇ ਉੱਠ ਕੇ ਭੱਜਦਾ ਸੀ, ਤਾਂ ਪੁੱਤ ਸੀ ਤੇਰਾ। ਜਦ ਦੁੱਧ ਦੇ ਨਾਲ ਰੱਜਦਾ ਸੀ ਤੇ ਤੜਕੇ ਉੱਠ ਕੇ ਭੱਜਦਾ ਸੀ, ਤਾਂ ਪੁੱਤ ਸੀ ਤੇਰਾ। ਹੁਣ ਪੌਣੀ ਬੋਤਲ ਪੌਣੀ ਬੋਤਲ ਪੀ ਜਾਂਦਾ ਤਾਂ ਬਣ ਗਿਆ ਮਾਇਆ ਮੀਰਾ। ਪੌਣੀ ਬੋਤਲ ਪੀ ਜਾਂਦਾ ਤਾਂ ਬਣ ਗਿਆ ਮਾਇਆ ਮੀਰਾ। ਪੌਣੀ ਬੋਤਲ।
ਕਿ ਦੱਸਾਂ ਮੈਂ ਤੈਨੂੰ ਨੀ ਉਹਦੀਆਂ ਕੀ ਕੀ ਜਰੀਆਂ ਨੇ, ਉਹਨੇ ਇੱਕ ਦੋ ਵਾਰੀ ਸੱਚੀ ਨੀ ਮੇਰੇ ਕੰਨ 'ਚ ਧਰੀਆਂ। ਕਿ ਦੱਸਾਂ ਮੈਂ ਤੈਨੂੰ ਨੀ ਉਹਦੀਆਂ ਕੀ ਕੀ ਜਰੀਆਂ ਨੇ, ਉਹਨੇ ਇੱਕ ਦੋ ਵਾਰੀ ਸੱਚੀ ਨੀ ਮੇਰੇ ਕੰਨ 'ਚ ਧਰੀਆਂ। ਮੈਂ ਫੇਰ ਵੀ ਫਿਕਰ ਨਾ ਕੀਤਾ, ਤੈਨੂੰ ਪੇਕੀ ਜ਼ਿਕਰ ਨਾ ਕੀਤਾ। ਆ ਵੇਖ ਲੈ ਮੇਰਾ ਜੀਣਾ ਹੁਣ ਪੌਣੀ ਬੋਤਲ, ਪੌਣੀ ਬੋਤਲ ਪੀ ਜਾਂਦਾ ਤਾਂ ਬਣ ਗਿਆ ਮਾਇਆ ਮੇਰਾ। ਪੌਣੀ ਬੋਤਲ ਪੀ ਜਾਂਦਾ ਤਾਂ ਬਣ ਗਿਆ ਮਾਇਆ ਮੇਰਾ। ਨੀ ਪੌਣੀ ਬੋਤਲ। ਮੈਨੂੰ ਤੜਕੇ ਤੋਂ ਲੈ ਆਥਣ ਤਾਈਂ ਕੰਮ ਧੰਦੇ ਖਾ ਲਿਆ ਨੀ, ਇੱਕ ਨਾਗਣੀ ਨੂਗਣੀ ਕਹਿੰਦੇ ਨੇ ਨਵਾਂ ਰੋਗ ਹੀ ਲਾ ਲਿਆ ਨੀ। ਮੈਨੂੰ ਤੜਕੇ ਤੋਂ ਲੈ ਆਥਣ ਤਾਈਂ ਕੰਮ ਧੰਦੇ ਖਾ ਲਿਆ ਨੀ, ਇੱਕ ਨਾਗਣੀ ਨੂਗਣੀ ਕਹਿੰਦੇ ਨੇ ਨਵਾਂ ਰੋਗ ਹੀ ਨੀ। ਉਹ ਦੁੱਧ 'ਚ ਪੱਤੀ ਪਾਵੇ, ਤੜਕੇ ਉੱਠ ਕੇ ਗੋਲੀ ਬਣਾਵੇ। ਨੀ ਉਹ ਦੁੱਧ 'ਚ ਪੱਤੀ ਪਾਵੇ, ਤੜਕੇ ਉੱਠ ਕੇ ਗੋਲੀ ਬਣਾਵੇ, ਫਿਰ ਕੁੱਟਦਾ ਕਮਲ ਬਥੇਰਾ। ਹੁਣ ਪੌਣੀ ਬੋਤਲ, ਪੌਣੀ ਬੋਤਲ ਪੀ ਜਾਂਦਾ ਤਾਂ ਬਣ ਗਿਆ ਮਾਇਆ ਮੀਰਾ। ਪੌਣੀ ਬੋਤਲ ਪੀ ਜਾਂਦਾ ਤਾਂ ਬਣ ਗਿਆ ਮਾਇਆ ਮੀਰਾ। ਨੀ ਪੌਣੀ ਬੋਤਲ। ਠੇਕੇ ਤੇ ਬੈਠਾ ਰਹਿੰਦਾ ਖੋਲ ਕੇ ਬੋਤਲ, ਠੇਕੇ ਤੇ ਬੈਠਾ ਰਹਿੰਦਾ ਖੋਲ ਕੇ। ਪੰਜ ਸੱਤ ਨਾਲ ਜਾਂਦੇ ਵੈਲੀ ਨਹੀਂ ਕਰਦੇ ਨੇ, ਪੰਜ ਸੱਤ ਨਾਲ ਜਾਂਦੇ ਵੈਲੀ ਨਹੀਂ। ਟੱਕਾ ਨਾ ਦੂਰਾ ਕਰਦਾ ਕੱਢਦਾ ਗਵਾਲਾ ਨੀ। ਵੈਲੀ ਨਾ ਵੈਲੀ ਨਾ ਵੈਲੀ ਨਾ ਕਿਸੇ ਤੀਵੀਂ ਦੇ ਹੋਵੇ ਕਰਮਾਲਾ ਨੀ, ਵੈਲੀ ਨਾ ਕਿਸੇ ਤੀਵੀਂ ਦੇ ਹੋਵੇ ਕਰਮਾਲਾ ਨੀ, ਵੈਲੀ ਨਾ ਕਿਸੇ ਤੀਵੀਂ ਦੇ।
ਤੇ ਛੱਡ ਗਈ ਪਿੰਡ ਦਿਹਾੜਾ ਮੁੜ ਕੇ ਫੇਰ ਨਾ ਦਿਸੂ ਨੀ, ਕਦੀ ਮੇਰੀ ਥਾਂ ਨੀ ਲੈ ਸਕਦਾ ਇਹਦਾ ਆੜੀ ਬੱਬੂ ਨੀ। ਤੇ ਛੱਡ ਗਈ ਪਿੰਡ ਦਿਹਾੜਾ ਮੁੜ ਕੇ ਫੇਰ ਨਾ ਦਿਸੂ ਨੀ, ਕਦੀ ਮੇਰੀ ਥਾਂ ਨੀ ਲੈ ਸਕਦਾ ਇਹਦਾ ਆੜੀ ਬੱਬੂ ਨੀ। ਨੀ ਇਹ ਰਹੇ ਪਗਾਉਂਦਾ ਯਾਰੀ ਮੇਰੀ ਇਹਦੇ ਨਾਲ ਸਰਦਾਰੀ, ਨੀ ਇਹ ਰਹੇ ਪਗਾਉਂਦਾ ਯਾਰੀ ਮੇਰੀ ਇਹਦੇ ਨਾਲ ਸਰਦਾਰੀ। ਤੇ ਇਹਦਾ ਸਭ ਕੁਝ ਮੇਰਾ ਹੁਣ ਪੌਣੀ ਬੋਤਲ, ਪੌਣੀ ਬੋਤਲ ਪੀ ਜਾਂਦਾ ਤਾਂ ਬਣ ਗਿਆ ਮਾਹੀਆ ਮੇਰਾ। ਪੌਣੀ ਬੋਤਲ ਪੀ ਜਾਂਦਾ ਤਾਂ ਬਣ ਗਿਆ ਮਾਹੀਆ ਮੇਰਾ। ਨੀ ਪੌਣੀ ਬੋਤਲ। ਮੈਨੂੰ ਤੜਕੇ ਤੋਂ ਲੈ ਆਥਣ ਤਾਈਂ ਕੰਮ ਧੰਦੇ ਖਾ ਲਿਆ ਨੀ, ਇੱਕ ਨਾਗਣੀ ਨੂਗਣੀ ਕਹਿੰਦੇ ਨੇ ਨਵਾਂ ਰੋਗ ਹੀ ਲਾ ਲਿਆ ਨੀ। ਮੈਨੂੰ ਤੜਕੇ ਤੋਂ ਲੈ ਆਥਣ ਤਾਈਂ ਕੰਮ ਧੰਦੇ ਖਾ ਲਿਆ ਨੀ, ਇੱਕ ਨਾਗਣੀ ਨੂਗਣੀ ਕਹਿੰਦੇ ਨੇ ਨਵਾਂ ਨੀ। ਉਹ ਦੁੱਧ ਚ ਪੱਤੀ ਪਾਵੇ ਤੜਕੇ ਉੱਠ ਕੇ ਗੋਲੀ ਬਣਾਵੇ, ਨੀ ਉਹ ਦੁੱਧ ਚ ਪੱਤੀ ਪਾਵੇ ਤੜਕੇ ਉੱਠ ਕੇ ਗੋਲੀ ਬਣਾਵੇ, ਫਿਰ ਕੁੱਟਦਾ ਕਮਲ ਬਥੇਰਾ। ਹੁਣ ਪੌਣੀ ਬੋਤਲ, ਪੌਣੀ ਬੋਤਲ ਪੀ ਜਾਂਦਾ ਤਾਂ ਬਣ ਗਿਆ ਮਾਹੀਆ ਮੇਰਾ। ਪੌਣੀ ਬੋਤਲ ਪੀ ਜਾਂਦਾ ਤਾਂ ਬਣ ਗਿਆ ਮਾਹੀਆ ਮੇਰਾ। ਨੀ ਪੌਣੀ ਬੋਤਲ। ਜੇ ਛੜਿਓ ਤੁਹਾਡਾ ਵਿਆਹ ਨਹੀਂ ਹੁੰਦਾ, ਜੇ ਛੜਿਓ ਤੁਹਾਡਾ ਵਿਆਹ ਨਹੀਂ ਹੁੰਦਾ, ਤੁਸੀਂ ਹਲੇ ਵੀਹ ਪੱਚੀ ਸਾਲ ਨਾ ਸੋਚੋ, ਤੁਹਾਡੇ ਤੇ ਸਾਨੂੰ ਬਹੁਤ ਉਮੀਦਾਂ ਨੇ। ਬਾਕੀ ਇੱਧਰ ਵਿੱਚ ਕਈ ਹੋਣਗੇ, ਹੈਗੇ ਆ? ਅੱਛਾ, ਤੁਹਾਡੇ ਲਈ ਇੱਕ ਕੀਮਤੀ ਗੱਲ ਹੈ, ਜਿਨ੍ਹਾਂ ਦਾ ਵਿਆਹ ਨਹੀਂ ਹੁੰਦਾ, ਸੋ ਕੀ ਕਰਨਾ ਹੈ? ਜੀ ਛੜੀਓ ਤੁਹਾਡਾ ਵਿਆਹ ਨਹੀਂ ਹੁੰਦਾ, ਜੀ ਛੜੀਓ ਤੁਹਾਡਾ ਵਿਆਹ ਨਹੀਂ ਹੁੰਦਾ,
ਜੇ ਛੜੀ ਉਦਣ ਵਿਆਹ ਨਹੀਂ ਹੁੰਦਾ,
ਜੀ ਛੜੀਓ ਤੁਹਾਡਾ ਵਿਆਹ ਨਹੀਂ ਹੁੰਦਾ,
ਜੇ ਛੜੀ ਉਦਣ ਵਿਆਹ ਨਹੀਂ ਹੁੰਦਾ,
ਤੜਕੇ ਉੱਠ ਕੇ ਨਹਾਇਆ ਕਰੋ ਵੀ ਰੰਨਾਂ ਵਾਲਿਆਂ ਦੇ ਪੈਰੀਂ ਹੱਥ,
ਲਾਇਆ ਕਰੋ ਵੀ ਰੰਨਾਂ ਵਾਲਿਆਂ ਦੇ ਪੈਰੀਂ ਹੱਥ,
ਲਾਇਆ ਕਰੋ ਵੀ ਰੰਨਾਂ ਵਾਲਿਆਂ ਦੇ ਪੈਰੀਂ ਹੱਥ, ਲਾਇਆ ਕਰੋ ਵੀ ਰੰਨਾਂ ਵਾਲਿਆਂ ਦੇ ਪੈਰੀਂ ਹੱਥ। Thank you ਭਾਜੀ, thank you so much.
ਕੋਠਾ ਪਾਲਿਆ ਹੀ ਛੜਿਆ ਮੁਹੱਲੇ, ਕੋਠਾ ਪਾਲਿਆ ਹੀ ਛੜਿਆ ਮੁਹੱਲੇ, ਵੇ ਢੋਲਾ ਤੈਨੂੰ ਸਬਰ। ਕੋਠਾ ਪਾਲਿਆ ਹੀ ਛੜਿਆ ਮੁਹੱਲੇ,
ਢੋਲਾ ਤੈਨੂੰ ਸਬਰ ਪਵੇ,
ਕੋਠਾ ਪਾਲਿਆ ਹੀ ਛੜਿਆ ਮੁਹੱਲੇ, ਵੇ ਢੋਲਾ ਤੈਨੂੰ ਸਬਰ
ਪਵੇ।
ਇੱਕ ਛੜਾ ਕਹਿੰਦਾ ਤੈਨੂੰ ਝਾਂਜਰਾਂ ਪਵਾ ਦਿਆਂ,
ਇੱਕ ਛੜਾ ਕਹਿੰਦਾ ਤੈਨੂੰ ਝਾਂਜਰਾਂ ਪਵਾ ਦਿਆਂ,
ਦੂਜਾ ਛੜਾ ਕਹਿੰਦਾ ਤੇਰੇ ਪੈਰਾਂ ਵਿੱਚ ਪਾ ਦਿਆਂ,
ਦੂਜਾ ਛੜਾ ਕਹਿੰਦਾ ਤੇਰੇ ਪੈਰਾਂ ਵਿੱਚ ਪਾ ਦਿਆਂ।
ਇੱਕ ਛੜਾ ਕਹਿੰਦਾ ਤੈਨੂੰ ਦੂਜਾ ਛੜਾ ਕਹਿੰਦਾ ਤੇਰੇ ਆ ਬਾਕੀ ਛੜੇ ਕਹਿੰਦੇ ਬੱਲੇ ਬੱਲੇ, ਆ ਬਾਕੀ ਛੜੇ ਕਹਿੰਦੇ ਬੱਲੇ ਬੱਲੇ, ਵੇ ਢੋਲਾ ਤੈਨੂੰ ਸਬਰ ਪਵੇ।
ਝਾਂਜਰਾਂ ਕਢਾ ਦਿਆਂ, ਪੈਰਾਂ ਵਿੱਚ ਪਾ ਦਿਆਂ।
ਕੋਠਾ ਪਾਲਿਆ ਹੀ ਛੜਿਆ ਮੁਹੱਲੇ,
ਢੋਲਾ ਤੈਨੂੰ ਸਬਰ ਪਵੇ,
ਕੋਠਾ ਪਾਲਿਆ ਹੀ ਛੜਿਆ ਮੁਹੱਲੇ, ਵੇ ਢੋਲਾ ਤੈਨੂੰ ਸਬਰ ਪਵੇ। ਇੱਕ ਛੜਾ ਕਹਿੰਦਾ ਤੈਨੂੰ ਕਾਂਟੇ ਕਢਾ ਦਿਆਂ,
ਇੱਕ ਛੜਾ ਕਹਿੰਦਾ ਤੈਨੂੰ ਕਾਂਟੇ ਕਢਾ ਦਿਆਂ,
ਦੂਜਾ ਛੜਾ ਕਹਿੰਦਾ ਤੇਰੇ ਕੰਨਾਂ ਵਿੱਚ ਪਾ ਦਿਆਂ,
ਇੱਕ ਛੜਾ ਕਹਿੰਦਾ ਤੇਰੇ ਕੰਨਾਂ ਵਿੱਚ ਪਾ ਦਿਆਂ।
ਇੱਕ ਛੜਾ ਕਹਿੰਦਾ ਤੈਨੂੰ, ਦੂਜਾ ਛੜਾ ਕਹਿੰਦਾ ਤੇਰੀ ਨੀ, ਇੱਕ ਛੜਾ ਕਹਿੰਦਾ ਤੈਨੂੰ ਕਾਂਟੇ ਕਢਾ ਦੇ, ਦੂਜਾ ਛੜਾ ਕਹਿੰਦਾ ਤੇਰੀ ਕੰਨਾਂ ਵਿੱਚ ਪਾ ਆ ਬਾਕੀ ਛੜੇ ਕਹਿੰਦੇ ਬੱਲੇ ਬੱਲੇ, ਆ ਬਾਕੀ ਛੜੇ ਕਹਿੰਦੇ ਬੱਲੇ ਬੱਲੇ, ਢੋਲਾ ਤੈਨੂੰ ਸਬਰ।
ਕਢਾ ਦਿਆਂ, ਕੰਨਾਂ ਵਿੱਚ ਪਾ ਦਿਆਂ। ਦਿਆਂ।
ਕੋਠਾ ਪਾਲਿਆ ਹੀ ਛੜਿਆ ਮੁਹੱਲੇ,
ਢੋਲਾ ਤੈਨੂੰ ਸਬਰ ਪਵੇ,
ਉਹ ਕੋਠਾ ਪਾਲਿਆ ਹੀ ਛੜਿਆ ਮੁਹੱਲੇ,
ਢੋਲਾ ਤੈਨੂੰ ਸਬਰ ਪਵੇ,
ਕੋਠਾ ਪਾਲਿਆ ਹੀ ਛੜਿਆ ਮੁਹੱਲੇ,
ਢੋਲਾ ਤੈਨੂੰ ਸਬਰ ਪਵੇ,
ਕੋਠਾ ਪਾਲਿਆ ਹੀ ਛੜਿਆ ਮੁਹੱਲੇ,
ਢੋਲਾ ਤੈਨੂੰ ਸਬਰ ਪਵੇ,
ਕੋਠਾ ਪਾਲਿਆ ਹੀ ਛੜਿਆ ਮੁਹੱਲੇ, ਵੇ ਢੋਲਾ ਤੈਨੂੰ ਸਬਰ ਪਵੇ। ਔਰ।